ਹੋਰ ਕਿਹਦਾ ਹੈ?
38,000 ਰੁਪਇਆ ਲਾ ਕੇ ਗਏ ਆ ਇਹਦਾ।
38 ਲੱਗ ਗਿਆ।
ਹਾਂਜੀ
ਰੁਪਈਆ ਜਾਇਜ਼ ਹੀ ਮੰਗਿਆ, ਕੋਈ ਜ਼ਿਆਦਾ ਨਹੀਂ ਮੰਗਿਆਗਾ।
ਹਾਂਜੀ ਬਈ, ਇਹਦੇ ਬੱਚੇ ਆਪਾਂ 15,000 ਤੋਂ ਪਲੱਸ ਹੀ ਵੇਚੇ ਆ।
ਕਿੰਨੇ ਕਿੰਨੇ ਮਹੀਨਿਆਂ ਦੇ?
ਇਹ ਲੰਬਾਈ 'ਚ ਜ਼ਿਆਦੇ ਆ, ਲੰਬਾਈ 'ਚ ਜ਼ਿਆਦੇ ਆ।
ਲੰਬਾਈ 'ਚ ਜ਼ਿਆਦਾ ਹੈ ਨਾ, ਚੀਜ਼ ਸੋਹਣੀ ਹੈ। ਇਹਦਾ ਕਿਆ ਮੰਗਿਆ ਸੀਗਾ?
ਹਾਂ, ਬਾਹਲੀਆਂ ਚੰਗੀਆਂ ਪਾਉਂਦਾ ਦੁੱਧ ਵਾਲੀਆਂ।
ਅੱਛਾ,
ਸਾਡੇ ਕੋਲ ਇਹਦੇ ਬੱਚੇ ਵੀ ਆ, ਗਾਂ ਪੱਠਾਂ ਸੂਈਆਂ ਵੀ ਆ। ਆਪਣੇ ਹੋ ਗਏ 10 ਸਾਲ ਹੀ ਹੋ ਗਏ ਆ।
ਬੱਕਰੀਆਂ ਰੱਖਦਿਆਂ ਨੂੰ।
ਹਾਂਜੀ ਹਾਂਜੀ, 10 ਸੂਏ ਦੀਆਂ ਬੱਕਰੀਆਂ ਪੂਰੀਆਂ ਲੰਮੀਆਂ ਤੇ ਚੌੜੀਆਂ ਹੋ ਜਾਂਦੀਆਂ।
ਪਹਿਲਾਂ ਤੀਏ ਸੂਏ ਜਾ ਕੇ ਬਣ ਜਾਂਦਾ।
ਹਾਂ, ਦੁੱਧ ਦਿੰਦੀ ਆ ਜੀ, ਦੁੱਧ ਤਾਂ ਗਾਂ ਜਿੰਨਾ ਹੀ ਦਿੰਦੀ ਆ ਇਹ।
ਦੁੱਧ ਵੀ ਦਿੰਦੀ ਉਹ ਫਿਰ ਹਾਲੇ ਤਾਂ? ਹਾਂ, ਕਿੰਨਾ ਕੁ ਦੁੱਧ ਦਿੰਦੀ ਹੁੰਦੀ ਹੈ? ਪੱਕੀ ਗੱਲ ਆ।
ਇਹਦੀ
ਲੈ ਵੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਦੋਸਤੋ, ਅੱਜ ਮੁੱਲਾਪੁਰ ਖੜੇ ਸੀਗੇ ਤੇ ਬੱਕਰਾ ਬੜਾ ਸੋਹਣਾ ਲੈ ਕੇ ਆਏ ਨੇ ਬਾਈ। ਚਲੋ ਆਪਾਂ ਪਹਿਲੀ ਵਾਰ ਮਿਲਿਆ ਬਾਈ ਹੋਰਾਂ ਨੂੰ ਤੇ ਪੂਰੀ ਅਪਡੇਟ ਲੈ ਕੇ ਦਿੰਦੇ ਹਾਂ। ਜਾਨਵਰ ਜਿੰਨੇ ਵੀ ਸੀਗੇ ਇਹਨਾਂ ਦੇ ਮੈਨੂੰ ਸੋਹਣੇ ਲੱਗੇ, ਸੋ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ, ਕੀ ਗੱਲਬਾਤ ਆ, ਕਿੰਨੇ ਦਾ ਵੇਚਣਾ ਜਾਂ ਕੀ ਗੱਲਬਾਤ ਰਹਿੰਦੀ ਹੈ ਨਾ। ਜੇ ਮੰਡੀ ਤੇ ਆਉਣਾ ਤਾਂ ਸ਼ਨੀਵਾਰ ਨੂੰ ਆ ਸਕਦੇ ਹੋ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਦੇ ਉੱਪਰ। ਬਾਈ ਕੀ ਹਾਲ ਹੈ ਜੀ?
ਠੀਕ ਠਾਕ ਆ ਬਾਈ, ਵਧੀਆ। ਸਤਿ ਸ਼੍ਰੀ ਅਕਾਲ ਬਾਈ।
ਅੱਛਾ, ਸਤਿ ਸ੍ਰੀ ਅਕਾਲ ਬਾਈ। ਕੀ ਨਾਮ ਆ, ਪਿੰਡ ਕਿਹੜਾ ਤੇਰਾ?
ਮੇਰਾ ਨਾਂ ਗੁਰਦੀਪ ਸਿੰਘ ਆ ਜੀ, ਪਿੰਡ ਮੇਰਾ ਚਹਿਲ ਆ ਜੀ, ਜ਼ਿਲ੍ਹਾ ਫਰੀਦਕੋਟ।
ਕਿਆ ਜ਼ਿਲ੍ਹਾ ਫਰੀਦਕੋਟ।
ਹਾਂਜੀ, ਬਹੁਤ ਦੂਰੋਂ ਆਏ ਆ ਬਈ, 90 ਕਿਲੋਮੀਟਰ ਵਾਟ ਆ।
ਇੰਨੀ ਦੂਰੋਂ ਆਏ ਹੋ ਵੀਰੇ? 90 ਕਿਲੋਮੀਟਰ।
ਹਾਂਜੀ ਹਾਂਜੀ,
ਅੱਛਾ, ਤੇ ਨਗ ਕਿੰਨੇ ਲਿਆਂਦੇ ਆਪਾਂ ਨੇ?
8 ਨਾਗ ਲਿਆਂਦੇ ਆ ਬਈ, 2 ਬਰੀਡਰ ਆ ਵੱਡੇ, ਬਾਕੀ ਬੱਕਰੀਆਂ।
ਹਾਂ, ਟੋਟਲ ਨਗ ਕਿੰਨੇ ਰੱਖਦੇ ਹੋ ਫਿਰ
ਟੋਟਲ ਆਪਣੇ ਕੋਲੇ ਹੈਗੇ ਆ ਬਈ 40-45 ਨਾਗ ਘਰੇ।
ਘਰ?
ਹਾਂਜੀ,
ਕੱਲਾ ਬੱਕਰੀਆਂ ਦਾ ਕੰਮ ਆ ਜਾਂ ਹੋਰ ਵੀ ਕਰੋ?
ਨਹੀਂ ਬੱਕਰੀਆਂ ਆਪਣਾ ਛੋਟਾ ਭਰਾ ਸਾਂਭਦਾ ਤੇ ਅਸੀਂ ਮਿਸਤਰੀ ਦਾ ਕੰਮ ਕਰਦਾ ਮੈਂ, ਪੱਕੀ ਸਾਰੀ ਆ।
ਅੱਛਾ, ਆ ਮਿਸਤਰੀ ਦਾ ਕਰਦਾ, ਵੇਚਣ ਤੁਹਾਨੂੰ ਵੇਚਤਾ।
ਹਾਂ, ਪੱਕੀ ਸਾਰੀ ਆ ਦੋਨੇ। ਹਾਂਜੀ ਹਾਂ, ਉਧਰ ਗਿਆ ਸੀਗਾ ਇਹ।
ਅੱਛਾ, ਓਕੇ। ਇਹ ਫਾਦਰ ਸਾਹਿਬ ਨੇ ਤੁਹਾਡੇ?
ਹਾਂਜੀ, ਇਹ ਫਾਦਰ ਸਾਹਿਬ।
ਕਿਆ ਬਾਤ ਹੈ। ਇੱਧਰ ਕਰੋ।
ਲਓ ਜੀ,
ਬੱਕਰੀਆਂ ਉਹ ਇਕੱਲਾ ਹੀ ਸਾਂਭਦਾ ਫਿਰ?
ਘਰੇ ਬਾਕੀ ਸਾਰਾ ਪਰਿਵਾਰ ਹੀ ਸਾਂਭਦੇ ਆ ਜੀ।
ਠੀਕ ਹੈ।
ਹਾਂਜੀ ਹਾਂਜੀ, ਸਾਡਾ ਮੋਹ ਬਹੁਤ ਹੈ ਇਹਨਾਂ ਨਾਲ।
ਚਾਰ ਕੇ ਕੱਲਾ ਲਿਆਉਂਦਾ, 40 ਨਾਲ ਇਕੱਲਾ ਸਾਂਭ ਲੈਂਦਾ ਉਹ ਕਿ ਨਾਲ ਦਿੱਤਾ ਬੰਦਾ ਨੂੰ?
ਹਾਂਜੀ, ਨਹੀਂ ਨਹੀਂ, ਕੱਲਾ ਸਾਂਭਦਾ ਜੀ, ਬੱਕਰੀਆਂ ਆਪਣੀਆਂ ਕੱਲੀਆਂ ਰਹਿੰਦੀਆਂ, ਕਿਸੇ ਨਾਲ ਰਲਾਉਂਦੇ ਨਹੀਂ ਆਪਾਂ।
ਪੱਕੀ ਗੱਲ ਆ। ਓਕੇ, ਕਿਆ ਬਾਤ ਹੈ। ਹੁਣ ਇਹਨੂੰ ਐਂ ਦੱਸੋਗੇ ਵੀ ਹਾਈਟ ਕਿੰਨੀ ਕੁ ਹੋਊਗੀ? ਸੋ
ਹਾਈਟ ਬਈ ਮਿਨੀ ਨਹੀਂ ਕਿ ਮੇਰੇ ਹਿਸਾਬ ਨਾਲ 45 ਕੁ ਤਾਂ ਹੋਊਗੀ।
ਨੌਲੇਜ ਦਾ ਤੁਸੀਂ ਵੀ ਰੱਖਦੇ ਹੋਵੋਗੇ ਬੱਕਰੀ ਬਾਬਤ ਨਾ, ਐਂ ਤਾਂ ਕੋਈ ਹੈ ਨਹੀਂ।
ਹਾਂਜੀ, ਪੂਰੀ ਨੌਲੇਜ ਹੈ ਜੀ। ਡਾਕਟਰੀ ਸਾਰੀ ਖੁਦ ਹੀ ਕਰਦੇ ਆ, ਟੀਕੇ ਟੂਕੇ ਆਪਾਂ ਆਪ ਹੀ ਲਾ ਲਈ।
ਅੱਛਾ, ਤੁਸੀਂ ਮਿਸਤਰੀ ਫਿਰ ਕਦੋਂ ਬਣ ਗਏ?
ਮਿਸਤਰੀ ਮੈਨੂੰ ਬਹੁਤ ਟਾਈਮ ਹੋ ਗਿਆ ਜੀ।
ਅੱਛਾ, ਮਿਸਤਰੀ ਵਿਆਹ ਹੋ ਗਿਆ, ਬੱਕਰੀਆਂ ਵਾਲੇ ਦਾ ਹੋ ਗਿਆ,
ਹਾਂਜੀ ਹਾਂਜੀ, ਵਿਆਹ ਤੋਂ ਪਹਿਲਾਂ ਹੀ ਮੈਂ ਸਿੱਖਿਆ ਕੰਮ। ਹਾਂਜੀ, ਉਹ ਨਹੀਂ, ਉਹ ਕੁਵਾਰਾ ਮੁੰਡਾ ਛੋਟਾ ਉਹ ਮੇਰੇ ਤੋਂ।
ਉਹਦਾ ਵੀ ਕਰਾ ਦੇ ਫਿਰ ਹੁਣ। ਚੱਲ ਬਾਤ, ਕਿਆ ਬਾਤ।
ਕਰਾ ਹੀ ਦੇਣਾ ਬਸ ਉਹਦਾ ਵੀ।
ਬੱਕਰੇ ਦਾ ਕੱਦ ਅਸਲ ਦੇ ਵਿੱਚ ਹੋ ਗਿਆ 43 ਇੰਚ ਦੇ ਕਰੀਬ ਕਰੀਬ ਹੈ ਨਾ।
ਹਾਂਜੀ, ਕੱਦ ਬਹੁਤ ਆ ਬੱਕਰੇ ਦਾ।
ਹਾਂ, ਕੱਦ ਬਹੁਤ ਜ਼ਿਆਦਾ, ਕੱਦ ਨਹੀਂ ਹੈਗਾ ਛੋਟਾ। ਬੱਕਰਾ ਵੀ ਬਹੁਤ ਸੋਹਣਾ ਗਾ ਬਣਿਆ ਤਣਿਆ। ਇਹ ਵੱਡਾ ਬੱਕਰਾ ਗਾ?
ਬਾਕੀ ਇਹ ਛੋਟਾ, ਉਹ ਵੱਡਾ ਆਪਣਾ।
ਉਹ ਵੱਡਾ ਗਾ ਇਹਦੇ ਤੋਂ ਉਮਰ 'ਚ?
ਹਾਂਜੀ ਹਾਂਜੀ, ਉਮਰ 'ਚ।
ਉਮਰ 'ਚ ਵੱਡਾ ਗਾ, ਕੱਦ 'ਚ ਇਹ ਵੱਡਾ ਲੱਗ ਰਿਹਾ ਕੋ ਉਦਾਂ ਹੀ ਲੱਗ ਰਿਹਾ ਗਾ?
ਹਾਂਜੀ, ਉਹ ਲੰਮਾ ਥੋੜਾ ਜਿਹਾ, ਉਹ ਹੋਰ ਆ ਜੀ ਬਰੀਡ, ਇਹ ਹੋਰ ਬਰੀਡ ਆ।
ਅੱਛਾ, ਆਡਾ ਆਡਾ ਇੱਕੋ ਚੀਜ਼ ਨੇ ਗੀ ਇਹ?
ਹਾਂਜੀ, ਫਰਕ ਆ। ਹਾਂ, ਇੱਕੋ ਜਿਹੀ ਨਹੀਂ ਗੀ।
ਓਕੇ, ਦੰਦ ਖੋਲੀ ਤੇ ਮੁੰਡੇ ਦੇ ਵੀਰੇ?
ਇਹ ਪੂਰੇ ਦੰਦ ਆ ਜੀ।
ਦੰਦ ਪੂਰੇ ਘਾਸਿਆ ਨਹੀਂ ਹੈਗਾ ਨਾ। ਓਕੇ, ਠੀਕ ਹੈ, ਠੀਕ ਹੈ ਵੀਰੇ।
ਨਹੀਂ, ਤਾਜ਼ੇ ਆ, ਨਵੇਂ ਦੰਦ।
ਮੰਗਿਆ ਕਿਆ ਗਿਆ ਇਹਦਾ?
ਇਹਦਾ 50,000 ਰੁਪਇਆ ਮੰਗਿਆ ਵੀਰੇ।
50,000 ਰੁਪਏ ਮੰਗਿਆ। ਰੁਪਈਏ ਵੀ ਕੋਈ ਬਾਹਲੇ ਨਹੀਂ ਮੰਗੇ, ਜਾਇਜ਼ ਹੀ ਮੰਗੇ ਨੇ ਬਈ, ਹਨਾ?
ਹਾਂਜੀ,
ਆਪਾਂ ਕਹਿ ਦਈਏ ਐਂ ਖੜਾ ਹੀ ਬਈ। ਲੈ ਤੋਰ ਕੇ ਦਿਖਾਈ।
38,000 ਰੁਪਇਆ ਲਾ ਕੇ ਗਏ ਆ ਇਹਦਾ।
38 ਲੱਗ ਗਿਆ।
ਹਾਂਜੀ
ਰੁਪਈਆ ਜਾਇਜ਼ ਹੀ ਮੰਗਿਆ, ਕੋਈ ਜ਼ਿਆਦਾ ਨਹੀਂ ਮੰਗਿਆਗਾ।
ਹਾਂਜੀ ਹਾਂਜੀ।
ਸਹੀ ਰੁਪਈਏ ਵੀ, ਹਾਂ ਸਹੀ ਗੱਲ ਆ।
ਟੈਸਟੀਕਲ ਪੂਰੇ ਐ ਓਕੇ ਆ ਬੱਕਰਾ ਜੀ, ਸਾਰੇ ਪਾਸੋਂ ਝੋਲੀ ਬਹੁਤ ਚੰਗੀ ਆ ਬੱਕਰੇ ਦੀ।
ਲਾਉਣ ਵਾਲਾ ਵੀ ਰੁਪਈਏ ਵਧੀਆ ਲਾ ਕੇ ਗਿਆ, ਮਾੜੇ ਨਹੀਂ ਲਾ ਕੇ ਗਿਆ ਕਹਿ ਸਕਦੇ ਬਈ ਆਪਾਂ। ਮਾੜਾ ਨਹੀਂ ਕਹਿ ਸਕਦੇ ਵੀ ਰੁਪਈਏ ਬੰਦਾ ਮਾੜੇ ਲਾ ਗਿਆ, ਉਹਨੇ ਆਪਦੇ ਹਿਸਾਬ ਨਾਲ ਲਾ ਲਏ।
ਹਾਂਜੀ, ਉਹਨੇ ਆਪਣੇ ਹਿਸਾਬ ਨਾਲ ਲਾਏ ਆ ਹਨਾ, ਉਹਨੇ ਵੀ ਕੱਢਣੇ ਹੈਗਾ।
ਚਲੋ ਐਂ ਵੀ 2-3 ਹਜ਼ਾਰ ਰੁਪਈਏ ਹੋਰ ਪੈ ਜਾਂਦਾ ਵਿੱਚ, ਆਪਣਾ ਬੱਕਰਾ ਵਿਕਦਾ ਹੋ ਜਾਂਦਾ ਨਾ।
ਹਾਂ, ਆਪਣਾ ਸੈੱਟ ਆ ਜਾਣਾ ਸੀਗਾ।
ਚੱਲ 43 ਕੁ ਦਾ ਗੇੜ ਜੇ ਲੰਘ ਜਾਂਦਾ ਨਾ, 42 43 ਦੇ ਗੇੜ।
ਹਾਂਜੀ ਹਾਂਜੀ।
ਬੱਕਰਾ ਸਾਊ ਲੱਗ ਰਿਹਾ ਨਾ ਪੂਰਾ ਬਾਈ।
ਬੱਕਰਾ ਬਹੁਤ ਚੰਗਾ ਜੀ, ਠੰਡਾ ਬੱਕਰਾ ਪੂਰਾ।
ਅੱਛਾ,
ਬੱਚੇ ਦੇ ਇੰਨੇ ਚੰਗੇ ਆ, ਮੈਂ ਕਹਿੰਦਾ ਹੱਦੋਂ ਜ਼ਿਆਦੇ ਚੰਗੇ ਆ ਬਈ।
ਕਿਆ ਰੇਟ ਦੇ ਵਿੱਚ ਆ ਬੱਚੇ ਦੇ ਫਿਰ?
ਇਹਦੇ ਬੱਚੇ ਆਪਾਂ 15,000 ਤੋਂ ਪਲੱਸ ਹੀ ਵੇਚੇ ਆ।
ਕਿੰਨੇ ਕਿੰਨੇ ਮਹੀਨਿਆਂ ਦੇ?
ਉਹ ਹੋਣਗੇ 2 ਤੋਂ 2.5 ਮਹੀਨੇ ਦੇ ਬੱਚੇ।
2.5-3 ਮਹੀਨੇ ਦਾ ਬੱਕਰਾ 15-15 ਹਜ਼ਾਰ ਦਾ।
ਹਾਂਜੀ ਹਾਂ ਹਾਂਜੀ, ਆਰਾਮ ਨਾਲ।
ਠੀਕ ਹੈ। ਬੱਕਰੀਆਂ ਦਾ ਕਿੱਤਾ ਕਦੋਂ ਕੁ ਦਾ?
ਆਪਣੇ ਹੋ ਗਏ 10 ਸਾਲ ਹੀ ਹੋ ਗਏ ਆ।
ਬੱਕਰੀਆਂ ਰੱਖਦਿਆਂ ਨੂੰ।
ਹਾਂਜੀ ਹਾਂਜੀ, 10।
ਪਹਿਲਾਂ ਤਾਂ ਨਹੀਂ ਰੱਖਦਾ ਸੀ ਕੋਈ?
ਪਹਿਲਾਂ ਨਹੀਂ ਸੀ
ਰੱਖਦਾ ਹੁੰਦਾ ਸੀ, ਫਿਰ ਮੈਂ ਵਿੱਚੋਂ ਕੰਮ ਸਿੱਖ ਗਿਆ, ਫਿਰ ਛੱਡ ਗਿਆ ਸੀਗਾ ਜੀ।
ਅੱਛਾ,
ਹੁੰਦੀਆਂ ਸੀ ਪਹਿਲਾਂ, ਮਗਰੋਂ ਹੀ ਪਹਿਲਾਂ ਬੱਕਰੀਆਂ ਥੋੜੀਆਂ ਥੋੜੀਆਂ ਤਾਂ ਰੱਖਦੇ ਹੀ ਸੀ ਅਸੀਂ।
ਓਕੇ, ਥੋੜ੍ਹੇ ਥੋੜ੍ਹੇ ਰੱਖਦੇ ਸੀ ਵੀ ਦੁਬਾਰੇ ਰੱਖਿਆ 10 ਸਾਲ ਹੋ ਗਏ ਯਾਨੀ ਕਿ।
ਹਾਂ, ਥੋੜੀਆਂ ਥੋੜੀਆਂ, ਵੱਡੇ ਪਸ਼ੂ ਸੀਗੇ ਨਾਲ। 10 ਸਾਲ ਹੋ ਗਏ।
ਓਕੇ, ਉਹ ਮੁੰਡਾ ਪੜ੍ਹਿਆ ਹੋਇਆ ਜਿਹੜਾ ਬੱਕਰੀਆਂ ਸਾਂਭਦਾ?
ਹਾਂਜੀ, 10 ਪੜਿਆ ਉਹ।
10ਵੀਂ ਪੜ੍ਹਿਆ ਹੋਇਆ ਯਾਨੀ ਕਿ, ਫਿਰ ਤਾਂ ਸਹੀ ਹੈ ਗੱਲ।
ਹਾਂ, 10 ਪੜਿਆ ਜੀ।
ਓਕੇ ਆ, ਬੱਕਰੀਆਂ ਬੱਕਰੇ ਸਾਂਭਦਾ ਵੱਡੀ ਗੱਲ ਹੈਗੀ ਫੜ ਕੇ। ਚੰਗਾ, ਇਹਨੂੰ ਖੜਾਈ ਬਈ, ਉਹ ਦੂਜਾ ਲਿਆਓ ਫੜ ਕੇ ਜੀ ਸਰਦਾਰ ਸਾਹਿਬ।
ਲਓ ਜੀ,
ਲੈ ਦੂਜਾ ਵੀ ਦਿਖਾ ਦਿੰਦੇ ਤੁਹਾਨੂੰ ਬਈ। ਨਾ ਅਸਲ ਦੇ ਵਿੱਚ ਇਹਨਾਂ ਕੋਲੇ ਮੈਨੂੰ ਜਿਹੜੇ ਲੱਗੇ ਸਾਰੇ ਵਧੀਆ ਲੱਗੇ, ਮੈਂ ਕਿਹਾ ਤੁਹਾਨੂੰ ਦਿਖਾਉਣਾ ਚੰਗੀ ਤਰ੍ਹਾਂ, ਤਾਂ ਹੀ ਮੈਂ ਬਾਹਰ ਕਢਵਾ ਕੇ ਵੀਡੀਓ ਬਣਵਾ ਰਿਹਾ ਗਾ ਵੀ ਬਾਹਰ ਆ ਕੇ ਬਣਾਓ।
ਕਰੇ ਹੀ ਆਪਦੇ ਵਾਲੇ ਤੋਂ।
ਲਿਆ ਬਾਈ ਕਰਾਉਣਾ ਲਿਆ। ਇਹ ਵੀ ਸੋਹਣਾ ਨਾ ਬੱਕਰਾ, ਇਹ ਵੀ ਵਧੀਆ ਸੋਹਣਾ ਬਲੱਡ ਲਾਈਨ ਦਾ।
ਹਾਂਜੀ,
ਮੈਨੂੰ ਤਾਂ ਐ ਸੀ ਮੈਂ ਕਿਤੇ
ਉਹ ਪੱਠਾਂ ਇਹਦੀਆਂ ਹੀ ਆ ਨਾਲ, ਪੱਠਾਂ ਬਹੁਤ ਚੰਗੀਆਂ ਇਹਦੀਆਂ ਹੀ ਆ ਸਾਰੀਆਂ।
ਇਹਦੀਆਂ ਪੱਠਾਂ।
ਹਾਂਜੀ, ਉਹ ਦੋ ਨਾ ਚਿੱਟੀਆਂ ਹੀ ਆ, ਉਹ ਇਹਦੀਆਂ ਹੀ ਆ।
ਚਲ ਚਲੋ ਉਹ ਵੀ ਦਿਖਾ ਦਿੰਦੇ, ਇੱਕ ਮਿੰਟ ਰੱਖੋ ਦਿਓ ਆਪਾਂ ਨੂੰ। ਕਿਆ ਬਾਤ ਆ, ਬੱਕਰਾ ਵੀ ਸੋਹਣਾ ਜਾਂਦਾ ਗਾ, ਚੰਗੀ ਗੱਲਬਾਤ ਆ। ਇਹਦੀ ਹਾਈਟ ਉਹਦੇ ਨਾਲ ਥੋੜ੍ਹੀ ਜਿਹੀ ਘੱਟਦੀ ਆ ਨਾ, ਪਰ ਲੰਬਾਈ 'ਚ ਜ਼ਿਆਦਾ ਆ ਨਾ।
ਹਾਂ, ਥੋੜੀ ਘੱਟ ਇਹ ਲੰਬਾਈ 'ਚ ਜ਼ਿਆਦੇ ਆ, ਲੰਬਾਈ 'ਚ ਜ਼ਿਆਦੇ ਆ।
ਚੀਜ਼ ਸੋਹਣੀ ਆ। ਇਹਦਾ ਕਿਆ ਮੰਗਿਆ ਸੀਗਾ?
ਇਹਦਾ ਵੀ ਉਨਾ ਹੀ 50,000 ਰੁਪਏ ਮੰਗਿਆ ਸੀ।
ਇਹਦਾ ਕੀ ਲੱਗਿਆ?
ਇਹਦਾ ਨਹੀਂ ਲੱਗਿਆ ਜੀ ਕੋਈ ਹਜੇ, ਕੋਈ ਮੁੱਲ ਨਹੀਂ ਲੱਗਾ। ਹਾਂਜੀ ਹਾਂਜੀ ਹਾਂਜੀ, ਇਹ ਪੂਰੇ ਦੰਦ ਆ ਜੀ।
ਅੱਛਾ, ਇਹਦਾ ਦੰਦਾਂ ਦਾ ਕਿਵੇਂ ਹੈਗਾ? ਪੂਰੇ ਦੰਦ?
ਹਾਂ, ਪੂਰੇ ਦੰਦ।
ਦਾੜੀ ਬਹੁਤ ਵੱਡੀ ਇਹਦੀ ਤਾਂ।
ਇਹ ਦਾੜੀ ਵਾਲਾ ਹੀ, ਉਹ ਦਾੜੀ ਤੋਂ ਬਿਨਾਂ ਵਾਲਾ, ਉਹਦੇ ਦਾੜੀ ਨਹੀਂ ਆਉਂਦੀ ਜਿੱਦਾਂ।
ਅੱਛਾ, ਓਕੇ। ਇਹਦੇ ਬੱਚਿਆਂ ਦੇ ਵੀ ਆਉਂਦੀ ਉਮਰ ਤਾਂ
ਹਾਂਜੀ, ਇਹਦੇ ਬੱਚਿਆਂ ਦੇ ਵੀ ਆਉਂਦੀ ਹੈ ਜੀ।
ਆਉਂਦੀ ਆ ਨਾ।
ਹਾਂਜੀ, ਇਹ ਬਰੀਡ ਹੀ ਹੋਰ ਆਈ।
ਲੈ ਦਿਖਾ, ਦਾੜੀ ਵਾਲਾ ਬੋਕ ਹੈਗਾ। ਕਿਆ ਬਾਤ ਆ ਬੱਕਰਾ ਹੁਣ।
ਪੱਠਾਂ ਬਾਹਲੀਆਂ ਚੰਗੀਆਂ ਪਾਉਂਦਾ, ਦੁੱਧ ਵਾਲੀਆਂ।
ਅੱਛਾ,
ਮੈਂ ਸਾਡੇ ਕੋਲ ਇਹਦੇ ਬੱਚੇ ਵੀ ਆ, ਗਾਂ ਪੱਠਾਂ ਸੂਈਆਂ ਵੀ ਆ, ਬਹੁਤ ਦੁੱਧ ਦਿੱਤੀਆਂ ਪਹਿਲੇ ਪਹਿਲੇ ਸੂਆ।
ਹਾਂ, ਵਾਲ ਕੱਟੇ ਹੋਏ ਨੇ ਨਾ ਉੱਤੋਂ।
ਉੱਤੋਂ ਮਾੜੇ ਮਾੜੇ ਕੀਤੇ ਸੀ ਸੈੱਟ ਜੀ।
ਇਹ ਤੇ ਲੱਗਿਆ ਨਹੀਂ, ਉਹ ਤੇ ਲੱਗ ਗਏ ਪੈਸੇ ਹੈਂ।
ਹਾਂਜੀ, ਉਹ ਤੇ ਲੱਗ ਗਏ।
ਲੈ ਇਹਦੀਆਂ ਪੱਠਾਂ ਦਿਖਾਈ ਬਾਈ ਫਿਰ। ਲੈ ਇਹਦੀਆਂ ਪੱਠਾਂ ਦਿਖਾ ਦੀ ਸਾਨੂੰ। ਬਾਈ ਕਹਿੰਦਾ ਨਜਾਇਜ਼ ਚੰਗੀਆਂ ਨੇਗੀਆਂ, ਨਜਾਇਜ਼ ਚੰਗੀਆਂ ਵੀ ਹੈਗੀਆਂ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਕੱਢੀ ਚਿੱਟੀ ਪੱਠ ਉਹ ਖੜੀ ਆ, ਫੜ।
ਦੁੱਧ ਵਾਲੀਆਂ ਪੱਠਾਂ ਪਾਉਂਦਾ ਕਹਿੰਦਾ।
ਐਦੂ ਜ਼ਿਆਦੇ ਵੱਡੇ ਨਹੀਂ ਹੁੰਦੇ ਆ, ਇੰਨੇ ਹੀ ਸਿੰਗ ਰਹਿਣਗੇ।
ਅੱਛਾ, ਕਿੰਨੇ ਟਾਈਮ ਦੀ ਪੱਠ ਹੋਊਗੀ ਇਹ?
ਇਹ ਕੁਆਲਿਟੀ ਹੈ ਇਹ ਦੋ ਦੰਦ ਹੋ ਗਏ ਵੀਰੇ।
ਇਹ ਦੋਵੇਂ ਭੈਣਾਂ ਨਹੀਂ ਆ?
ਹਾਂ, ਦੋਏ ਭੈਣਾਂ ਹੀ ਆ।
ਦੋਏ ਲੰਬੀਆਂ ਲੰਜੀਆਂ ਇਹ ਵੀ ਬਹੁਤ ਨੇ ਨਾ, ਇੱਕ ਪੱਠ ਜ਼ਿਆਦਾ ਲੰਬੀ ਆ ਥੋੜੀ।
ਹਾਂ, ਪੱਠਾਂ ਬਹੁਤ ਚੰਗੀਆਂ, ਹਜੇ ਤਾਂ ਕਰਨਾ ਹੀ ਕਰਦਾ।
ਗੱਬਣਾ ਤਾਂ ਨਹੀਂ ਕਰਾਈਆਂ?
ਇਹਦੀ ਇੱਕ ਨਹੀਂ, ਇਹਦੀ ਇੱਕ ਕੁਆਲਿਟੀ ਹੈ। ਇਹ ਸੂਣ ਤੋਂ ਬਾਅਦ ਤੀਜੇ ਸੂਏ ਦੀਆਂ ਬੱਕਰੀਆਂ ਪੂਰੀਆਂ ਲੰਮੀਆਂ ਤੇ ਚੌੜੀਆਂ ਹੋ ਜਾਂਦੀਆਂ।
ਤੀਏ ਸੂਏ ਜਾ ਕੇ ਬਣ ਜਾਂਦਾ।
ਹਾਂ,
ਅੱਛਾ, ਇਹ ਦੰਦ ਖੋਲਿਓ ਮਾੜੇ ਜਿਹੇ, ਕਿੰਨੇ ਦੰਦ ਕਹਿੰਦੇ ਹੋਗੇ?
ਦੋ ਦੰਦ ਆ ਨਾ, ਆ ਵੀ ਦੋ ਆ ਗਈ। ਠੀਕ ਹੈ, ਇਹ ਵੇਚਣ ਲਈ ਲਿਆਂਦੇ ਨੇ ਵੀ?
ਹਾਂਜੀ, ਵੇਚਣਾ।
ਕਿਆ ਮੰਗਿਆ ਦੋਵਾਂ ਦਾ?
ਇਹਨਾਂ ਦਾ 34-35,000 ਰੁਪਇਆ।
ਦੋਵਾਂ ਦਾ 35,000 ਮੰਗਿਆ। ਠੀਕ ਆ, ਨਗ ਸੋਹਣੇ ਨੇਗੇ।
ਨੇੜੇ ਬਾਹਰ ਕੱਢ।
ਇਹਨਾਂ ਦੀ ਇਹਦੇ ਬੱਕਰਾ ਤਾਂ ਕਾਲਾ, ਮਾਂ ਦਾ ਰੰਗ ਕਿਹਾ ਜਿਹਾ ਇਹਨਾਂ ਦਾ?
ਮਾਂ ਨਾਗਰੀ ਬਾਈ।
ਨਾਗਰੀ ਸੀ ਮਾਂ।
ਆਹ ਕਿ ਉਹ ਹੈ ਨਹੀਂ ਉਰੇ, ਉਹ ਹੋਰ ਆ।
ਹਾਂਜੀ, ਇਹ ਹੋਰ ਵਾ।
ਰੰਗ ਤਾਂ ਦੇਖੋ ਇਹ ਵੀ ਸੋਹਣਾ ਗਾ, ਰੰਗ ਮਾੜਾ ਨਹੀਂ ਹੈਗਾ। ਜਾਣੀ ਕਿ ਅੱਡ ਅੱਡ ਰੰਗ ਸੂੰਦਾ, ਕਾਲਾ ਜ਼ਰੂਰ ਨਹੀਂ ਹੈਗਾ।
ਆਹ ਬੱਕਰੀ ਦੇਖੋ, ਇਹਦਾ ਹਾਈਟ ਵੇਖੋ ਇਹਦੀ।
ਹਾਂ, ਇਹ ਬੱਕਰੀ ਦਾ ਬਈ ਕੀ ਮੰਗਿਆ?
50,000 ਰੁਪਇਆ।
ਇਹ ਵੀ ਗੱਭਣ ਆਈ,
ਇਹ ਬੱਕਰਿਆਂ ਤੋਂ ਹੀ?
ਉਹ ਛੋਟੇ ਤੋਂ ਗੱਭਣ ਆ।
ਮੁੱਲ ਕਿੰਨਾ ਮੰਗਿਆ ਇਹਦਾ?
ਇਹਦਾ 50,000।
50,000। ਲੱਗਿਆ ਤਾਂ ਨਹੀਂ ਤੇ ਕੁਛ? ਲੱਗਿਆ ਨਹੀਂ।
ਬੁਗਣੀ ਕੱਢ ਕੇ ਲਈ।
ਇਹ ਇੱਕੋ ਜਿਹਾ ਕੰਮ ਕਿਵੇਂ ਕਰੀ ਖੜੇ ਬੈਠੇ ਹੋ ਬਈ ਯਾਰ, ਹੈਂ ਵੀ 50 ਵਜਾਈ ਮੰਗਣਾਗਾ।
ਬਸ ਵੈਸੇ ਇੱਕੋ ਰੇਟ ਹੀ ਆਈ।
ਚੰਗੀਆਂ ਬਾਈ ਬੱਕਰੀਆਂ, ਭਾਰੀਆਂ ਬਾਈ।
ਓਕੇ, ਅੱਛਾ, ਆ ਇਹ ਦੱਸਿਓ ਮਾੜਾ ਜਿਹਾ, ਗੱਭਣ ਕਿ ਸੂਈ ਹੋਈ ਆ?
ਗੱਭਣਾ ਬਾਈ, ਦੋ
ਇਹ ਗੱਭਣ ਆ।
ਕਿੰਨੇ ਕੁ ਦਿਨ ਸੂਣ ਲੈਂਦੀ ਆ?
ਢਾਈਆਂ ਮਹੀਨਿਆਂ ਦੀ, ਢਾਈਆਂ ਮਹੀਨਿਆਂ ਦੀ।
2.5 ਮਹੀਨੇ ਦੀ ਗੱਭਣ। ਓਕੇ ਓਕੇ।
ਹਾਂ, 2.5 ਮਹੀਨਿਆਂ ਦੀ ਆ।
ਇਹ ਦੁੱਧ ਵੀ ਦਿੰਦੀ ਹੋਊ ਫਿਰ ਹਾਲੇ ਤਾਂ?
ਦੁੱਧ ਦਿੰਦੀ ਆ ਜੀ, ਦੁੱਧ ਤਾਂ ਗਾਂ ਜਿੰਨਾ ਹੀ ਦਿੰਦੀ ਆ ਇਹ।
ਹਾਂ, ਕਿੰਨਾ ਕੁ ਦੁੱਧ ਦੇ ਦਿੰਦੀ ਆ? ਪੱਕੀ ਗੱਲ ਆ?
ਇਹਦੀ ਮਾਂ ਥੱਲੇ ਇੰਨਾ ਦੁੱਧ ਸੀ ਨਾ, ਧਰਤੀ ਨਾਲ ਥਣ ਲੱਗਦੇ ਸੀ, ਐਡਾ ਜਿੱਡਾ ਇਹ।
ਦਿੰਦੀ ਆ 3, 3.5 ਲੀਟਰ ਦੁੱਧ ਦਿੰਦੀ ਉਹ?
ਹਾਂ ਹਾਂ ਬਾਈ, ਦੁੱਧ ਬਹੁਤ ਆ ਬੱਕਰੀ ਥੱਲੇ।
ਅੱਛਾ, ਫੇਰ ਤਾਂ ਠੀਕ ਆ। ਹਾਲੇ ਕਿੰਨਾ ਕੁ ਟਾਈਮ ਦੁੱਧ ਦੇ ਸਕਦੀ ਹੈਗੀ?
ਦੁੱਧ ਬਾਈ ਇਹ ਨਾ ਸੂਣ ਤੱਕ ਚੋਈ ਚੱਲ ਭਾਵੇਂ, ਇਹੋ ਜਿਹੀਆਂ ਬੱਕਰੀਆਂ।
ਇਹ ਤਿੰਨ ਤਿੰਨ ਟਾਈਮ, ਤਿੰਨ ਟਾਈਮ ਵਾਲੀਆਂ ਬੱਕਰੀਆਂ ਆਪਣੇ ਕੋਲ, ਤਿੰਨ ਟਾਈਮ ਚੋਣ ਵਾਲੀਆਂ ਬੱਕਰੀਆਂ।
ਤਿੰਨ ਟਾਈਮ ਵੀ ਚੋ ਸਕਦੇ ਹੋ।
ਹਾਂਜੀ
ਕਿਆ ਬਾਤ ਹੈ, ਆਹ ਤਾਂ ਸਿਰੇ ਹੋ ਗਿਆ ਕੰਮ ਜਿਹੜਾ ਤਿੰਨ ਟਾਈਮ ਚੋਲੇ ਬੱਕਰੀ।
ਹਾਂ, ਇਹ ਮੇਮਣੇ ਵੀ 4 4 5 5 ਦਿੰਦੀਆਂ ਵੀਰੇ।
ਇਹਨੇ ਕਿੰਨੇ ਦਿੱਤੇ ਨੇ?
ਤਿੰਨ ਦਿੱਤੇ ਨੇ।
ਇਹਨੇ ਤਿੰਨ ਦਿੱਤੇ ਸੀ।
ਅੱਛਾ,
ਹਾਂ, ਤਿੰਨੇ ਸੇਲ ਮੇਮਣੇ ਬਈ ਯਾਰ ਹੋਣ ਹੀ ਨਹੀਂ ਦਿੰਦੇ। 2.5 ਮਹੀਨੇ 3 ਮਹੀਨੇ ਦੇ ਮੇਮਣਾ ਉਦੋਂ ਹੀ ਵਿਕ ਜਾਂਦਾ ਨਾਲ ਦੀ ਨਾਲ ਹੀ।
ਨਾਲ ਦੀ ਨਾਲ ਖੜਦਾ ਨੀ ਗਾ।
ਹਾਂਜੀ ਹਾਂ, ਆਹ ਬੁਗਣੀ ਗੱਡੀ।
ਫੇਰ ਤਾਂ ਚੰਗੀ ਗੱਲਬਾਤ ਆ ਬਾਈ, ਮੇਮਣਾ ਨਹੀਂ ਖੜਦਾ ਹੈਗਾ, ਮੇਮਣੇ ਵੇਚ ਕੇ ਕਮਾਈ ਆ।
ਆਹ ਦੇਖੋ, ਆਹ ਬੱਕਰੇ ਦੀ ਭੈਣ ਆ, ਉਹ ਛੋਟਾ ਜਿਹੜਾ ਆਪਾਂ ਦਿਖਾਇਆ ਸੀ।
ਜਿਹੜਾ ਛੋਟਾ ਗਾ ਪਹਿਲਾਂ ਲਿਖਾਇਆ ਸਾਰਿਆਂ ਨਾਲੋਂ, ਉਹਦੀ ਸਕੀ ਭੈਣ ਹੈਗੀ ਹੈ ਨਾ, ਸਕੀ ਭੈਣ।
ਹਾਂਜੀ ਹਾਂਜੀ, ਕੰਨ ਦੇਖੋ, ਸਗੀ ਭੈਣ ਆ। ਦੇਖੋ ਕੰਨ।
ਇਹਦਾ ਕੰਨ ਕੁੰਨ ਬਹੁਤ ਚੌੜਾ ਨਾ।
ਹਾਂਜੀ, ਇਹਦਾ 55,000 ਰੁਪਇਆ ਮੰਗਿਆ ਵੀਰੇ।
ਮੁੱਲ ਕੀ ਕਰਿਆ ਇਹਦਾ? ਗੱਬਣ,
ਇਹ ਵੀ ਬਣੀ ਵੀ ਹੈ ਬੱਕਰੀ।
ਪਹਿਲਾ ਸੂਆ ਦੇਣਾ ਕਿ ਦੂਜਾ?
ਇਹ ਪਹਿਲਾ ਸੂਆ, ਪਹਿਲੇ ਸੂਏ ਸੂਈ ਆ।
ਪਹਿਲਾ ਸੂਣਾਗਾ, ਭਲੂਣ ਸੂਈ ਹੋਈ ਆ, ਦੂਆ ਸੂਣਾ ਇਹਨੇ।
ਨਹੀਂ, ਸੂਈ ਵੀ ਆ। ਬੱਚੇ ਇਹਦੇ ਵਿਕ ਗਏ ਜੀ, 15-15 ਹਜ਼ਾਰ ਦੇ ਬੱਚੇ ਵਿਕੇ ਆ ਜੀ ਇਹਦੇ।
ਗੱਲ ਸਹੀ ਆ ਬਾਈ, ਹੈ ਨਾ? ਦੁੱਧ ਵਾਲੇ, ਦੁੱਧ ਵਾਲੇ ਜਾਨਵਰ ਨੇ, ਐ ਨਹੀਂ ਹੈਗਾ ਵੀ ਲੰਡੂ ਪੰਜੂ ਕੰਮ ਹੈਗਾ।
ਥਣ ਚੱਡਾ ਦੇਖੋ ਪਹਿਲੇ ਸੂਏ। ਹਾਂ, ਉਹ ਕੰਮ ਨਹੀਂ ਗਾ ਜੀ, ਵਧੀਆ ਇੱਕ ਟੌਪ ਕਲਾਸ ਹੀ ਜਾਨਵਰ ਆਪਣੇ ਕੋਲ।
ਸਹੀ ਗੱਲ। ਮੂੰਹ ਬੜਾ ਫੇਸ ਪੰਚ ਹੀ ਬਹੁਤ ਆ ਯਾਰ ਇਹਦਾ, ਫੇਸ ਬੜਾ ਸੋਹਣਾ ਗਾ, ਲੰਮਾ ਲੰਜਾ ਨਾ, ਦੇਖੋ ਬਹੁਤ ਸੋਹਣਾ ਮੂੰਹ ਹੈਗਾ ਯਾਰ, ਬਣਿਆ ਤਣਿਆ ਮੂੰਹ ਹੈਗਾ ਪੂਰਾ।
ਉਹੀ ਮੈਂ ਕਹਿ ਰਿਹਾ, ਮੂੰਹ ਦੇਖੋ ਜੀ ਕਿੱਡਾ ਬੱਕਰੀ ਦਾ। ਇਹਦੀ ਮਾਂ ਬਹੁਤ ਚੰਗੀ ਆ ਜੀ, ਇਹਦੀ ਮਾਂ ਤਾਂ ਇੱਕ ਨੰਬਰ ਹੀ ਆ।
ਅੱਛਾ, ਓਕੇ ਜਮਾ।
ਹਾਂਜੀ,
ਫਿਰ ਅੱਜ ਕੰਮ ਛੱਡਿਆ ਮਿਸਤਰੀ ਦਾ?
ਅੱਜ ਫਿਰ ਛੱਡਣਾ ਪਿਆ ਜੀ, ਇਹਨਾਂ ਕਰਕੇ ਛੱਡਣਾ ਪੈਂਦਾ।
ਠੀਕ ਹੈ, ਓਕੇ। ਵੱਡੇ ਨਗ ਸਾਰੇ ਵੇਚਣੇ ਸੀ ਜਿੰਨੇ ਲਿਆਂਦੇ ਨੇ ਨਾਲ?
ਹਾਂਜੀ, ਇਹ ਵੇਚਣੀ ਹੈ ਜੀ।
ਸਾਰੇ ਵੇਚਣੇ ਸੀਗੇ, ਵੇਚਿਆ ਨਹੀਂ ਕੋਈ ਨਿੱਕੇ
ਹਾਂਜੀ, ਨਹੀਂ ਹਜੇ ਤੱਕ ਨਹੀਂ ਵੇਚਿਆ ਕੋਈ ਫਿਰ।
ਨਿੱਕੇ ਗ੍ਰਾਹਕ ਤਾਂ ਹੈਗਾ ਸੀਗਾ।
ਨਹੀਂ, ਇਹੋ ਜੀ ਬੱਕਰੀ ਛੱਡਦਾ ਹੀ ਨਹੀਂ ਕੋਈ।
ਹਾਂ, ਨਹੀਂ ਇਹ ਜਿਹੀ ਬੱਕਰੀ ਕੋਈ ਛੱਡਦਾ ਨਹੀਂਗਾ, ਸਹੀ ਗੱਲ ਆ।
ਹਾਂ ਦੇਖੋ,
ਕਈ ਵਾਰ ਜਿਹੜਾ ਵਪਾਰੀ ਹੁੰਦਾ ਗਾ ਨਾ, ਆਪਦੇ ਹਿਸਾਬ ਨਾਲ ਮੁੱਲ ਲਾਉਂਦਾ ਗਾ।
ਸਹੀ ਗੱਲ ਹੈ ਜੀ।
ਮੁੱਲ ਤਾਂ ਲੱਗਿਆ ਹੋਊ ਤੇ ਐਂ ਤਾਂ ਨਹੀਂ ਹੋ ਸਕਦਾ।
25,000।
25 50 ਮੰਗਿਆ ਸੀ, 55 55 ਮੰਗ ਕੇ।
25,000 ਰੁਪਇਆ ਲੱਗਿਆ। ਹਾਂ ਹਾਂ, 55 ਮੰਗੇ।
ਨਹੀਂ, ਨਗ ਸੋਹਣੇ ਲੱਗੇ ਯਾਰ ਪੂਰੇ, ਗੱਲਬਾਤ ਓਕੇ ਰਹੀ।
ਹਾਂਜੀ,
ਆਹ ਦਿਖਾਤੀ ਸੀ ਆਪਾਂ ਨੇ।
ਇਹ ਨਹੀਂ ਦਿਖਾਈ, ਇਹ ਕੱਢ ਬਿੱਲੋ ਨੂੰ ਬੰਨੀ ਵੀ ਆ।
ਇਹ ਚ ਕੀ ਹੋਇਆ ਕੀ, ਇਹ ਕਿਵੇਂ?
ਇਹ ਗੱਭਣਾ ਬੱਕਰੀ ਬਸ ਦਿਨਾਂ ਤੇ ਹੀ ਆ ਵੀਰੇ,
ਓਕੇ,
10-15 ਲਊਗੀ ਇਹ।
ਦਿਨ।
ਹਾਂ,
ਮੰਗਿਆ ਕੀ ਇਹਦਾ?
ਇਹਦਾ 40,000 ਰੁਪਏ।
ਇਹਦਾ ਥਣ ਛੋਟੇ ਨੇ ਯਾਰ, ਇਹਦਾ ਕੀ ਗੱਲਬਾਤ ਹੋ ਗਈ?
ਦੂਜੇ ਸੂਏ ਸੂਣਾ ਬਾਈ ਇਹਨੇ ਹੁਣ।
ਦੂਜੇ ਸੂਏ ਸੂਣਾ।
ਦੁੱਧ ਬਹੁਤ ਆ, ਬਾ ਕਮਾਲ ਦੁੱਧ।
ਲੈ ਥਣ ਹੈ ਨਹੀਂ, ਦੁੱਧ ਕਿਵੇਂ ਕਹੀ ਜਾਂਦਾ ਬਈ ਓਏ?
ਨਾ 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 ਨਾ, ਦੁੱਧ ਚੋ ਕੇ ਦੇਖਿਓ, ਦੁੱਧ ਬਹੁਤ ਆ ਇਹਦੇ ਥੱਲੇ।
ਲੈ
ਇਹ ਤਾਂ ਲਾਈ ਆਉਂਦੀ ਆ, ਨਾਲ ਦੀ ਨਾਲ ਲਾਈ ਆਉਂਦੀ ਆ ਤਾਂ।
ਕਮਾਲ ਕਰੀ ਜਾਂਦੇ ਹੋ ਪਤੰਦਰੋ, ਥਣ ਮਹਾ ਹੈ ਨਹੀਂ ਕਿ ਦੁੱਧ ਬਹੁਤ ਹੈ, ਯਕੀਨ ਕਿਵੇਂ ਕਰੂ ਅਗਲਾ?
ਹਾਂ, ਇਹ ਤਾਂ ਚੋ ਕੇ ਦੇਖੇ ਬੰਦਾ ਫੇਰ ਕਰੂ ਯਕੀਨ।
ਨਾ ਲੇਵੇ 'ਚ ਦੁੱਧ ਹੁੰਦਾ, ਕਈਆਂ ਦੇ ਥਣ ਵੱਡੇ ਹੁੰਦੇ ਆ।
ਅੱਛਾ ਉਹ
ਜਿਵੇਂ ਜਿਵੇਂ ਧਾਰ ਵੱਜਦੀ ਹੈ ਨਾ, ਲਾਈ ਆਉਂਦੀ ਆ, ਥਣ ਪੋਲਾ ਹੁੰਦਾ ਹੀ ਨਹੀਂਗਾ, ਉੱਤਰੇ ਹੀ ਆਉਂਦਾ ਦੁੱਧ, ਮਸ਼ੀਨ ਹੀ ਆ, ਆਈ ਜਾਂਦਾ।
ਹਾਂ, ਅੱਛਾ ਆਈ ਜਾਂਦਾ, ਐ ਨਹੀਂ ਹੈਗਾ ਵੀ ਥਣਾਂ 'ਚ ਹੀ ਰਹਿੰਦਾ, ਤਾਂ ਤਾਂ ਆਉਂਦਾ।
ਹਾਂ, ਨਾ ਨਾ,
ਉਹਨਾਂ ਦੇ ਹੁਣ ਥਣ ਵੱਡੇ।
ਇਹ ਇੱਕ ਨਸਲ ਹੀ ਆਈ, ਇਹਦੀ ਮਾਂ ਬਹੁਤ ਚੰਗੀ ਸੀਗਾ।
ਠੀਕ ਹੈ।
ਹਾਂਜੀ,
ਮਿਸਤਰੀ ਦਿਹਾੜੀ ਕਿੰਨੀ ਚੱਲਦੀ ਫਿਰ ਅੱਜ ਕੱਲ੍ਹ?
800 ਰੁਪਏ ਜੀ।
800 ਰੁਪਈਆ।
ਹਾਂਜੀ ਹਾਂਜੀ, ਵਧੀਆ ਜੀ, ਬਹੁਤ ਵਧੀਆ।
ਚਲੋ ਕੰਮ ਕਾਜ ਵਧੀਆ ਚੱਲੀ ਜਾਂਦਾ, ਚੰਗੀ ਗੱਲ ਆ ਨਾ। ਠੀਕ ਹੈ ਭਰਾਵੋ, ਮਿਲ ਕੇ ਵਧੀਆ ਲੱਗਿਆ, ਜਿਉਂਦੇ ਰਹੋ।
ਓਕੇ ਜੀ, ਸਤਿ ਸ਼੍ਰੀ ਅਕਾਲ। ILTI LANA TV ਦਾ ਬਹੁਤ ਬਹੁਤ।